ਨਹੀਂ, ਮੇਰਾ ਬੇਟਾ ਮਾਨਕਾਲ ਵਿਆਹ ਆ, ਉੱਥੋਂ ਦੀ ਗੱਡੀ ਦੀ ਇਹ। ਸਾਨੂੰ ਰਾਤ ਪਤਾ ਲੱਗਿਆ, ਉਹ ਇੱਥੇ ਆ ਗਿਆ ਉਰੇ। ਠੀਕ ਹੈ ਜੀ।
ਤੇ ਹੁਣ ਕੌਣ ਲਾਪਤਾ ਜੀ?
ਪੰਜ ਬੰਦੇ ਹੋਰ ਕਹਿੰਦੇ ਲਾਪਤਾ। ਇੱਕ ਸਾਡੀ ਗੁੱਡੀ, ਉਹ ਜਿਹਦੇ ਨਾਲ ਆਪਾਂ ਗੱਲ ਕਰ ਰਹੇ ਹਾਂ, ਮੇਰੇ ਬੇਟੇ ਦੀ ਸਾਲੀ, ਉਹ ਨਹੀਂ ਮਿਲ ਰਹੀ।
ਤੇ ਲੱਗਿਆ ਪਤਾ ਵੀ ਇਹ ਕਿਵੇਂ ਹੋਇਆ ਸੀ? ਤੁਹਾਨੂੰ ਕੋਈ ਦੱਸਿਆ ਹੋਣਾ ਉਹਨਾਂ ਨੇ?
ਰਾਤ ਇੱਦਾਂ ਨਹੀਂ ਪਤਾ ਵੀ ਕਿਵੇਂ ਗੱਡੀ ਪਰਲੇ ਜਾਂ ਇੱਧਰ ਆਉਂਦੀ ਸੀ, ਉਧਰ ਪਾਸੇ ਕਿਵੇਂ ਗਈ, ਹਜੇ ਕੋਈ ਚੰਗੀ ਤਰ੍ਹਾਂ ਨਹੀਂ ਪਤਾ ਲੱਗਿਆ।
ਤੇ ਹੁਣ ਤੁਸੀਂ ਕਿਸ ਤਰ੍ਹਾਂ ਭਾਲ ਕਰ ਰਹੇ ਹੋ ਉਹਨਾਂ ਦੀ ਜਿਹੜੇ ਲਾਪਤਾ ਨੇ? ਕੋਈ ਇੱਥੇ ਹੁਣ ਤੱਕ ਕੋਈ ਮਿਲੀ ਮਦਦ ਪ੍ਰਸ਼ਾਸਨ?
ਨਹੀਂ, ਹਜੇ ਤਾਂ ਉਹ ਤੁਰੇ ਨੇ ਉੱਥੋਂ, ਆਉਂਦੇ ਨੇ ਉਹ। ਜਿਹੜੇ ਬੰਦੇ ਹਜੇ ਗਾਇਬ ਨੇ, ਉਹ ਹੁਣ ਤੁਰੇ ਨੇ ਉੱਥੋਂ ਮਾਨਕਾਲੋਂ।
ਕਿੰਨੇ ਕੁ ਲੋਕ ਸੀਗੇ ਵਿੱਚ ਸਵਾਰ ਇਹਦੇ?
24, 25, 26 ਕਹਿੰਦੇ ਸੀਗੇ ਜੀ।
9:30 ਵਜੇ ਵੀਰੇ ਪਿੰਡ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਈ ਸੀਗੀ ਵੀ ਇਸ ਤਰ੍ਹਾਂ ਕਰਕੇ ਨਾ ਉੱਥੇ ਕੋਈ ਗੱਡੀ ਡੇਪੀ, ਉੱਥੇ ਹੈਲਪ ਲਈ ਬੰਦਿਆਂ ਦੀ ਲੋੜ ਆ, ਉੱਥੇ ਪਹੁੰਚੋ। ਬਹੁਤ ਸਾਡੇ ਪਿੰਡ ਤੋਂ ਵੀ, ਝਾਮਣ ਤੋਂ ਵੀ, ਜਗੇੜੇ ਤੋਂ ਵੀ, ਭੀੜ ਤੋਂ ਵੀ ਬਹੁਤ ਇੱਥੇ ਨੌਜਵਾਨ ਆ ਗਏ, ਸਹਿਯੋਗ ਦਿੱਤਾ ਉਹਨਾਂ ਨੇ। ਗੱਡੀ ਛੋਟਾ ਹਾਥੀ ਸੀਗਾ ਵੀਰੇ, ਨੈਣਾ ਦੇਵੀ ਯਾਤਰਾ ਤੋਂ ਆ ਰਹੇ ਸੀਗੇ ਉਹ। ਇਸ ਤਰ੍ਹਾਂ ਇੱਥੇ ਕੋਈ ਪਤਾ ਨਹੀਂ ਕੋਈ ਲਾਈਟ ਲੂਟ ਪੈ ਗਈ ਜਾਂ ਕੀ ਗੱਲਬਾਤ ਹੋਈ, ਉਹ ਗੱਡੀ ਇੱਥੇ ਨਹਿਰ ਦੇ ਵਿੱਚ ਡਿੱਗ ਪਈ ਸੀ।
ਤੇ ਕਿਹੜੀ ਨਹਿਰ ਹੈ ਜੀ?
ਇਹ ਬਠਿੰਡਾ ਬ੍ਰਾਂਚ ਆ ਵੀਰੇ।
ਤੇ ਪਤਾ ਲੱਗਿਆ ਕਿੰਨੇ ਕੁ ਬੰਦੇ ਗੱਡੀ 'ਚ ਸੀਗੇ?
ਵੀਰੇ ਕੋਈ ਕਰੰਟ ਨਹੀਂ ਪਤਾ ਹੈਗਾ। ਉਹ ਉਹਨਾਂ ਦਾ ਜਿਹੜਾ ਡਰਾਈਵਰ ਸੀਗਾ, ਉਹ ਦੱਸਣਾ ਕੋਈ 24 25 ਕਹਿ ਜਾਂਦੇ ਸੀ, ਕਦੇ 26 27 ਕਹਿ ਜਾਂਦੇ ਸੀ, ਪ੍ਰੋਪਰ ਗਿਣਤੀ ਨਹੀਂ ਸੀਗੀ।
ਤੇ ਜਗੇੜੇ ਦੇ ਪੁਲ ਕੋਲ ਆ ਕੇ ਉਹਨਾਂ ਦਾ ਜਿਹੜਾ ਛੋਟਾ ਹਾਥੀ ਸੀ, ਉਹ ਨਹਿਰ ਦੇ ਵਿੱਚ ਗਿਰ ਗਿਆ, ਜਿਹਦੇ ਵਿੱਚ ਤਕਰੀਬਨ 24-25 ਸਵਾਰ ਸ਼ਾਮਲ ਸੀ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਦੋ ਜਾਂ ਤਿੰਨ ਦੀ ਹਜੇ ਭਾਲ ਅਸੀਂ ਕਰ ਰਹੇ ਹਾਂ, ਤੇ ਜਿਨ੍ਹਾਂ ਵਿੱਚੋਂ ਤਕਰੀਬਨ ਜੋ ਹਜੇ ਤੱਕ ਸਾਹਮਣੇ ਆ ਰਿਹਾ ਡਾਟਾ ਕਿ ਚਾਰ ਜਣਿਆਂ ਦੀ ਡੈਥ ਹੋ ਗਈ ਆ, ਜਿਹਦੇ ਵਿੱਚ ਬੱਚੇ ਸੀ ਦੋ। ਔਰ ਬਹੁਤ ਮੰਦਭਾਗੀ ਇਹ ਘਟਨਾ ਵਾ। ਹਜੇ ਵੀ ਪ੍ਰਸ਼ਾਸਨ ਵੱਲੋਂ ਸਾਡੇ ਡੀਸੀ ਸਾਹਿਬ ਵੀ ਪਹੁੰਚ ਗਏ ਸੀ, ਐਸਐਸਪੀ ਸਾਹਿਬ ਵੀ ਆ ਗਏ। ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ ਨੇ। ਜਿਹੜੇ ਜ਼ਖਮੀ ਨੇ, ਕੁਝ ਕੁ ਨੂੰ ਡੇਹਲੋਂ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਲੁਧਿਆਣੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਪੈਲ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ। ਸਾਰਾ ਪ੍ਰਸ਼ਾਸਨ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੇ ਬਚਾਅ ਕਾਰਜ ਨੇ, ਉਹਨਾਂ ਦੇ ਵਿੱਚ ਲੱਗਿਆ ਹੋਇਆ।
ਸਾਡੇ ਕੋਲ 13 ਪੇਸ਼ੈਂਟਸ ਆਏ ਸੀਗੇ। ਉਹਨਾਂ ਵਿੱਚੋਂ 6 ਫੀਮੇਲ ਤੇ 4 ਮੇਲ ਸੀਗੇ। 1 female, 1 male, 1 female child, 1 male child, ਉਹ ਬਰੋਡ ਡੈਡ ਸੀਗੇ।
ਤੇ ਹੁਣ ਤੱਕ ਕਿੰਨੇ ਦੀ ਡੈਥ ਹੋ ਗਈ ਜੀ ਟੋਟਲ ਤੇ ਕਿੰਨੇ ਰੈਫਰ ਕੀਤੇ ਆ?
ਸਾਡੇ ਕੋਲ 4 ਡੈਡ ਬੋਡੀਜ਼ ਬਰੋਡ ਡੈਡ ਆਈਆਂ ਸੀਗੀਆਂ।
ਤੇ ਰੈਫਰ ਵੀ ਕੀਤਾ ਜੀ?
ਹਾਂਜੀ, 1 ਫੀਮੇਲ ਰੈਫਰ ਹੋਈ ਸੀ ਸਿਵਲ ਹਸਪੀਟਲ ਲੁਧਿਆਣਾ।
ਥਾਣੇ ਹਾਜ਼ਰ ਹੀ ਸੀਗਾ ਜੀ। ਤੇ ਸਾਨੂੰ ਇੱਕ ਫੋਨ ਆਇਆ ਕੰਟਰੋਲ ਰੂਮ ਤੋਂ ਵੀ ਜਗੇੜੇ ਪੁਲ ਦੇ ਲਾਗੇ ਨਹਿਰ ਦੇ ਵਿੱਚ ਕੋਈ ਟਾਟਾ ਏਸ ਟੈਂਪੂ ਸਵਾਰੀਆਂ ਦੀ ਭਰੀ ਨਹਿਰ ਵਿੱਚ ਡਿੱਗ ਗਈ ਆ ਤੇ ਮਤਲਬ ਜਦੋਂ ਅਸੀਂ ਫੋਨ ਸੁਣਨ ਉਪਰੰਤ ਜਿਹੜੇ ਉੱਥੋਂ ਅਸੀਂ ਮੂਵ ਕੀਤਾ ਥਾਣੇ ਤੋਂ, ਮੈਂ 12 ਮਿੰਟਾਂ 'ਚ ਥਾਣੇ ਤੋਂ ਬੈਕਅਪ ਹੋ ਕੇ ਤੇ ਪਹੁੰਚਿਆ ਮੌਕੇ 'ਤੇ। ਲੋਕਾਂ ਦਾ ਕਾਫੀ ਇਕੱਠ ਸੀਗਾ ਤੇ ਅਸੀਂ ਮੌਕੇ 'ਤੇ ਹਾਈਡਰਾ ਮੰਗਾ ਕੇ ਗੋਤਾਖੋਰਾਂ ਨੂੰ ਲੈ ਕੇ ਮਦਦ ਅਸੀਂ 12-13 ਬੰਦੇ ਤਾਂ ਅਸੀਂ ਇਮੀਡੀਏਟਲੀ ਫਟ ਫਟ ਬਾਹਰ ਕੱਢੇ ਤੇ ਫਿਰ ਹਾਈਡਰਾ ਨੇ ਗੱਡੀ ਬਾਹਰ ਕੱਢੀ। ਸਾਨੂੰ ਉਸ ਟਾਈਮ ਤਿੰਨ ਡੈੱਡ ਬੋਡੀਆਂ ਚੱਕੀਆਂ ਜਿਹੜੀਆਂ ਕਿ ਮਤਲਬ ਅਸੀਂ ਪਾ ਕੇ ਐਂਬੂਲੈਂਸ ਭੇਜੀਆਂ। ਤੇ ਇਹ ਪਤਾ ਲੱਗਾ ਹੈ ਕਿ ਟੈਂਪੂ ਆ ਇਸ ਜੀ, ਇਹ ਨੈਣਾ ਦੇਵੀ ਤੋਂ ਆ ਰਹੇ ਸੀਗੇ। ਆਪਣਾ ਇਹਨਾਂ ਦਾ ਪਿੰਡ ਸੀ ਮਾਨਕਹੇੜੀ, ਥਾਣਾ ਸੰਦੌੜ, ਜ਼ਿਲ੍ਹਾ ਮਲੇਰਕੋਟਲਾ, ਉੱਥੋਂ ਨੂੰ ਬਿਲੋਂਗ ਕਰਦੇ ਨੇ ਇਹ। ਤੇ
ਇਹ ਤਾਂ ਸਰ ਇਹ 'ਚ ਕਿੰਨੇ ਦੀ ਡੈਥ ਹੋ ਚੁੱਕੀ, ਹੁਣ ਕਿੰਨੇ ਲਾਪਤਾ ਜੀ, ਕਿੰਨੇ ਬਚ ਗਏ?
ਛੇ ਕੁ ਬੰਦਿਆਂ ਦੀ ਡੈਥ ਹੋ ਚੁੱਕੀ ਆ।
ਤੇ ਕਿੰਨੇ ਕੁ ਬਚਾਅ ਹੋ ਗਿਆ ਕਿੰਨੇ ਦਾ?
19 ਦੇ ਕਰੀਬ, ਮਤਲਬ 16 ਬੰਦੇ ਦਾ ਸਾਨੂੰ ਪਤਾ ਵੀ ਪੂਰੇ ਸੇਫ ਨੇ ਜੀ, ਅਸੀਂ ਮਤਲਬ ਕੱਢੇ ਨੇ।
ਤੇ ਲਾਪਤਾ ਚਾਰ ਤੋਂ ਪੰਜ।
ਲਾਪਤਾ ਤਿੰਨ ਚਾਰ ਬਾਰੇ ਅਸੀਂ ਕੁਝ ਪਤਾ ਨਹੀਂ ਲੱਗ ਰਿਹਾ ਵੀ ਤਿੰਨ ਨੇ ਕਿ ਚਾਰ ਨੇ ਜਾਂ ਪੰਜ ਨੇ। 25 ਬੰਦਿਆਂ ਨੇ ਸਾਨੂੰ ਦੱਸਿਆ ਵੀ 25 ਬੰਦੇ ਸਮੇਤ ਡਰਾਈਵਰ ਸੀਗੇ ਜੀ ਟਾਟਾ ਏਸ ਦੇ ਵਿੱਚ।
ਤੇ ਹਾਦਸੇ ਦਾ ਕੋਈ ਕਾਰਨ ਪਤਾ ਚੱਲ ਸਕਿਆ ਜੀ ਕਿਵੇਂ ਹੋਇਆ?
ਕਾਰਨ ਕੋਈ ਨਹੀਂ ਜੀ, ਰਾਤ ਦਾ ਵਕਤ ਸੀਗਾ, ਇਹ ਨਹਿਰੋਂ ਨਹਿਰ ਜਾ ਰਹੇ ਸੀਗੇ। ਇਹ ਨਹੀਂ ਪਤਾ ਕੋਈ ਮਤਲਬ ਡਰਾਈਵਰ ਨੂੰ ਪ੍ਰੋਬਲਮ ਆਈ ਜਾਂ ਸਰਪ੍ਰਾਈਜ਼ ਗੱਡੀ ਉਹ ਘੁੰਮ ਗਈ, ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ। ਇਹ ਸਾਡੀ ਜਾਂਚ ਜਾਰੀ ਆ, ਜਾਂਚ ਕਰਨ ਪਰ ਲੱਗੂ ਵੀ ਹਾਦਸਾ ਕਿਵੇਂ ਹੋਇਆ।